ਅੱਜ ਸਵੇਰ ਦੀ ਸ਼ੁਰੂਆਤ ਹੋ ਗਈ ਆ ਜੀ। ਟਾਇਰ ਪੈਂਚਰ ਸੀਗਾ ਮੋਟਰਸਾਈਕਲ ਦਾ, ਟਾਇਰ ਨੂੰ ਮੈਂ ਆਪਣੇ ਆਪ ਹੀ ਫਿਰ ਖੋਲ੍ਹਿਆ, ਲੈ ਕੇ ਆ ਗਿਆ ਬਾਈ ਦੇ ਕੋਲ ਅਤੇ ਬਾਈ ਨੇ ਵੀ ਵਿਚਾਰੇ ਨੇ ਬੜੇ ਹਿਸਾਬ ਨਾਲ ਟਾਇਰ ਨੂੰ ਖੋਲ੍ਹਿਆ। ਮੋਟਰਸਾਈਕਲ ਦਾ ਟਾਇਰ ਖੋਲ੍ਹਣਾ ਬਹੁਤ ਔਖਾ, ਮੈਂ ਵੀ ਟਰਾਈ ਕੀਤਾ ਸੀਗਾ ਪਰ ਮੇਰੇ ਕੋਲੋਂ ਖੁੱਲ੍ਹਿਆ ਨਹੀਂ ਹੈਗਾ, ਪਰ ਬਾਈ ਨੇ ਤਾਂ ਬੜੇ ਹਿਸਾਬ ਨਾਲ ਬੜੀ ਆਸਾਨੀ ਨਾਲ ਕਰਤਾ। ਟਿਊਬ ਕੱਢ ਲਈ ਬਾਈ ਨੇ ਅਤੇ ਹੁਣ ਹਵਾ ਭਰ ਕੇ ਲੱਗ ਗਿਆ ਚੈੱਕ ਕਰਨ ਉਹਦੇ ਵਿੱਚ ਪੈਂਚਰ ਹੈ ਜਾਂ ਨਹੀਂ। ਪੈਂਚਰ ਲੱਭ ਗਿਆ ਬਾਈ ਨੂੰ ਗ੍ਰਾਈਂਡਰ ਦੇ ਨਾਲ, ਵਿਚਾਰੇ ਨੇ ਹੁਣ ਗ੍ਰਾਈਂਡ ਕਰਤਾ। ਹੁਣ ਇਹਨੂੰ ਟਿਊਬ ਦੇ ਉੱਪਰ ਸਾਫ਼ ਕਰਕੇ ਜਗ੍ਹਾ ਸਲੂਸ਼ਨ ਲਾ ਕੇ ਉੱਪਰ, ਅਤੇ ਬਾਈ ਕੋਲ ਕੱਚਾ ਪੈਂਚਰ ਆ, ਕੱਚਾ ਪੈਂਚਰ ਲੱਗ ਗਿਆ ਲਾਉਣ। ਕੱਚਾ ਪੈਂਚਰ ਇਹਦੇ ਉੱਤੇ ਲਾ ਦੂਗਾ ਅਤੇ ਫਿਰ ਬਾਅਦ ਵਿੱਚ ਇਹਨੂੰ ਪਾਉਣਾ ਇਹਨੇ ਹੀਟ ਮਸ਼ੀਨ ਦੇ ਵਿੱਚ। ਹੀਟ ਮਸ਼ੀਨ 'ਚ ਪਾ ਕੇ ਇਹ ਕੱਚੇ ਪੈ ਪੈਂਚਰ ਨੂੰ ਉਹਨੇ ਪਕਾ ਦੇਣਾ। ਜਦੋਂ ਇੱਕ ਵਾਰੀ ਹੀਟ ਹੋ ਗਿਆ ਇਹ ਤਾਂ ਪੂਰੀ ਰਬੜ ਹੀ ਬਣ ਜਾਣੀ ਦੁਬਾਰਾ। ਬਾਕੀ ਬਾਈ ਨੂੰ ਮੈਂ ਕਿਹਾ, ਮੈਂ ਟਾਇਰ ਵਿੱਚੋਂ ਵੀ ਚੈੱਕ ਕਰ ਲਾ, ਕੋਈ ਹੋਰ ਨਾ ਮੇਖ ਕਿੱਲ ਹੋਵੇ ਇਹਦੇ 'ਚ। ਪੈਂਚਰ ਹੋ ਗਿਆ ਜੀ ਓਕੇ। ਅਤੇ ਪਾਣੀ ਵਿੱਚ ਵੀ ਡਿੱਪ ਕਰਕੇ ਇੱਕ ਵਾਰੀ ਆਪਾਂ ਚੈੱਕ ਕਰ ਲਿਆ ਇਹਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਰਹਿ ਤਾਂ ਨਹੀਂ ਗਈ, ਬਟ ਪੈਂਚਰ ਬਿਲਕੁਲ ਸਹੀ ਹੈ। ਫਿੱਟ ਕਰਤਾ ਜੀ ਟਾਇਰ ਦੇ ਵਿੱਚ ਪਾ ਕੇ ਟਿਊਬ, ਕਰਤਾ ਇਹਨੂੰ ਫਿੱਟ ਅਤੇ ਹਵਾ ਕਰਤੀ ਚਾਲੀ ਪਾਉਂਡ ਪ੍ਰੈਸ਼ਰ ਇਹਦੇ ਵਿੱਚ, ਕੰਮ ਡਨ ਆ। ਹੁਣ ਆ ਗਈ ਜੀ ਘਰਾਂ। ਘਰਾਂ ਆ ਕੇ ਕਹਿੰਦੇ ਅੱਜ ਕੱਖ ਤੁਹਾਨੂੰ ਲਿਆਉਣੇ ਪੈਣੇ ਆ, ਅਤੇ ਮੈਂ ਅਤੇ ਸਰਬਜੀਤ ਗਏ ਬਾਗ ਦੇ ਵਿੱਚ, ਕੱਖ ਵੱਢੇ। ਸਰਬਜੀਤ ਨੇ ਬਣਾਤੀ ਮੇਰੀ ਵੀਡੀਓ, ਕਹਿੰਦੀ ਮੈਂ ਤੁਹਾਡੀ ਵੀਡੀਓ ਬਣਾਉਂਦੀ ਆ, ਪੰਡ ਚੱਕੀ ਵੀ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਬਣਾ ਲੈ ਵੀਡੀਓ। ਹੁਣ ਘਰਾਂ ਆ ਕੇ ਮੈਂ ਪਾਉਣਾ ਸੀਗਾ ਕਿਆਰੀਆਂ ਦੇ ਵਿੱਚ ਰੇਹ, ਦੇਸੀ ਰੇਹ ਲੈ ਕੇ ਪੱਟ ਕੇ ਇੱਧਰੋਂ, ਨਾਲ ਹੀ ਗੋਹਾ ਸੁੱਟਿਆ ਵਾ ਸੀਗਾ। ਗੋਹਾ ਕੱਢ ਕੇ ਇਹਦੇ ਦੋ ਤਸਲੇ ਭਰੇ ਆਪਾਂ ਨੇ ਰੇਹ ਦੇ ਦੇਸੀ ਦੇ। ਹਰਜੋਤ ਨੇ ਮੇਰੀ ਮਦਦ ਕਰੀ ਆ। ਦੋ ਤਸਲੇ ਭਰ ਕੇ ਅਤੇ ਕਿਆਰੀਆਂ ਦੇ ਵਿੱਚ ਆਪਾਂ ਨੇ ਪਾ ਦੇਣਾ ਇਹੀ ਦੇਸੀ ਰੇਹ। ਅੰਗਰੇਜ਼ੀ ਦਵਾਈਆਂ ਨਾਲੋਂ ਦੇਸੀ ਰੇਹ ਬਹੁਤ ਜ਼ਿਆਦਾ ਵਧੀਆ, ਯੂਰੀਏ ਨਾਲੋਂ ਤਾਂ ਦੇਸੀ ਰੇਹ ਚੰਗਾ। ਦੇਸੀ ਰੇਹ ਪਾ ਤਾ ਜੀ ਆਪਾਂ ਕਿਆਰੀਆਂ ਦੇ ਵਿੱਚ, ਥੋੜ੍ਹਾ ਥੋੜ੍ਹਾ ਕਰਕੇ ਸਾਰੀਆਂ ਹੀ ਕਿਆਰੀਆਂ ਆਪਾਂ ਦੇਸੀ ਰੇਹ ਨਾਲ ਭਰਤੀਆਂ। ਰਹਿੰਦੀਆਂ ਇੱਧਰ ਵੀ ਸੀਗੀਆਂ ਅਤੇ ਦੂਜਾ ਲਸਣ ਦੇ ਵਿੱਚ ਪਾ ਤਾ, ਪਿਆਜ਼ਾਂ ਦੇ ਵਿੱਚ ਪਾ ਤਾ, ਮੁੱਠੀ ਮੁੱਠੀ ਕਰਕੇ ਸਾਰੇ ਦੇ ਵਿੱਚ ਹੀ ਛਿੜਕਤਾ ਆਪਾਂ ਨੇ। ਇਹ ਸਾਡੀਆਂ ਕਿਆਰੀਆਂ ਜੀ। ਆਹ ਮੇਰਾ ਲਾਇਆ ਹੋਇਆ ਲਸਣ ਆ ਅਤੇ ਵਿੱਚ ਧਨੀਆ ਲਗਾਇਆ ਹੋਇਆ, ਸਰ੍ਹੋਂ ਦੇ ਬੂਟੇ ਵੀ ਉੱਗੇ ਹੋਏ ਆ ਕੋਈ ਕੋਈ।
ਉੱਧਰਲਾ ਕੰਮ ਹੋ ਗਿਆ ਡਨ ਅਤੇ ਸਰਬਜੀਤ ਨੇ ਲੈਣੀ ਸੀਗੀ ਸੂਟ ਦੀ ਲਾਈਨਿੰਗ। ਅਸੀਂ ਚਲੇ ਗਏ ਰੋਪੜ ਦਿੱਲੀ ਵਾਲਿਆਂ ਦੇ। ਆਹ ਸੂਟ ਦੇਖ ਕੇ ਦੇਖੋ, ਆਹ ਲੈਣੀ ਹੈ ਜੀ ਆਪਾਂ ਨੇ ਲਾਈਨਿੰਗ। ਲਾਈਨਿੰਗ ਲੱਭਣ ਲੱਗ ਗਈ ਕੁੜੀ, ਕਹਿੰਦੀ ਰੰਗ ਕੱਚਾ ਪੱਕਾ ਸੀਗਾ, ਜਿਹੜਾ ਤੈਨੂੰ ਸਹੀ ਲੱਗਦਾ ਆਪਣੇ ਆਪ ਹੀ ਦੇਖ ਕੇ ਦੇ ਦੇ। ਅਤੇ ਸਰਬਜੀਤ ਦਿਖਾਉਣ ਲੱਗ ਗਈ ਮੈਨੂੰ ਸੂਟ, ਕਹਿੰਦੀ ਉਹ ਸੂਟ ਦੇਖ ਕੇ ਦੇਖੋ। ਮੈਂ ਕਿਹਾ ਤੇਰਾ ਨਹੀਂ ਮਨ ਰੱਜਣਾ ਹੈਗਾ ਕਦੇ ਵੀ ਸੂਟਾਂ ਨੂੰ।
ਕਿਹੜਾ ਸੂਟ ਬਣਾਉਣਾ?
ਹੂੰ ਅਤੇ ਲਾਈਨਿੰਗ ਦਾ ਹੋ ਗਿਆ ਡਨ, ਆਪਾਂ ਨੂੰ ਲਾਈਨਿੰਗ ਲਈ।
ਹੈਂ?
ਅਤੇ ਬਾਹਰ ਮੈਨੂੰ ਚੁੰਨੀਆਂ ਬੜੀਆਂ ਸੋਹਣੀਆਂ ਲੱਗੀਆਂ, ਚੁੰਨੀਆਂ ਟੰਗੀਆਂ ਹੋਈਆਂ ਸੀਗੀਆਂ, ਬਹੁਤ ਸੋਹਣੀਆਂ ਚੁੰਨੀਆਂ ਲੱਗੀਆਂ। ਇਹ ਤੋਂ ਬਾਅਦ ਕਹਿੰਦੀ ਮੈਂ ਖਾਣੇ ਆ ਮਨਚੂਰੀਅਨ ਸਪਰਿੰਗ ਰੋਲ, ਅਤੇ ਅਸੀਂ ਆ ਗਏ ਇੱਧਰ ਜਪਾਨੀ ਤੜਕੇ ਵਾਲਿਆਂ ਕੋਲ, ਚਾਈਨਾ ਟਾਊਨ ਵਾਲਿਆਂ ਦੇ। ਬਾਈ ਨੂੰ ਦੇਤਾ ਆਰਡਰ ਹੀ ਸਪਰਿੰਗ ਰੋਲ, ਸਪਰਿੰਗ ਰੋਲ ਪਾ ਤੇ ਬਾਈ ਨੇ ਸਾਡੇ, ਅਤੇ ਨਾਲ ਹੀ ਉਹਨੂੰ ਕਹਿ ਤਾ ਵੀ ਅਸੀਂ ਲੈਣੇ ਆ ਮਨਚੂਰੀਅਨ। ਅਤੇ ਦੂਸਰੇ ਬਾਈ ਨੇ ਵੀ ਤੜਕਾ ਲਾਉਣਾ ਸ਼ੁਰੂ ਕਰਤਾ ਮਨਚੂਰੀਅਨ ਨੂੰ। ਗੁਰਕੀਰਤ ਅਤੇ ਹਰਜੋਤ ਲਈ ਲੈਣੇ ਸੀਗੇ ਅਸੀਂ ਮਨਚੂਰੀਅਨ। ਉਹਨੇ ਵੀ ਬਾਈ ਨੇ ਆਪਣੀ ਤਿਆਰੀ ਕਰਤੀ ਪੂਰੀ, ਬਣਾਉਣ ਲੱਗ ਗਿਆ ਅਤੇ ਉੱਧਰ ਉਹ ਵੀ ਤਿਆਰ ਹੋ ਗਏ ਮਨਚੂਰੀਅਨ। ਅਤੇ ਨਾਲ ਹੀ ਇੱਧਰ ਸਾਡੇ ਸਪਰਿੰਗ ਰੋਲ ਵੀ ਬਾਈ ਤਿਆਰ ਕਰ ਰਿਹਾ ਸੀਗਾ। ਲੈ ਜੀ, ਸਪਰਿੰਗ ਰੋਲ ਵੀ ਆ ਗਏ। ਹੁਣ ਇਹਨਾਂ ਦੇ ਛੋਟੇ ਛੋਟੇ ਕਰ ਦੇਣੇ ਪੀਸ, ਛੋਟੇ ਛੋਟੇ ਪੀਸ ਕਰਤੇ ਜੀ ਇਹਨੇ ਨੇਪਾਲੀ ਨੇ। ਬਸ ਹੁਣ ਪਲੇਟ ਦੇ ਵਿੱਚ ਪਾਉਣੇ ਹੀ ਸਾਡੇ ਕੋਲ। ਆਹ ਲਿਆਂਦੀ ਜੀ ਇਹਨੇ ਸੌਸ, ਪਹਿਲਾਂ ਆ ਗਈ ਜੀ ਰੈੱਡ ਸੌਸ, ਆ ਗਈ ਜੀ ਰੈੱਡ ਸੌਸ, ਅਤੇ ਫਿਰ ਆ ਗਈ ਮਿਊਨੀਸ ਵਾਈਟ ਸੌਸ। ਬਸ ਕੰਮ ਹੋ ਗਿਆ ਡਨ। ਅਤੇ ਬਾਈ ਨੇ ਰੱਖਤਾ ਥੋੜ੍ਹਾ ਸੈਲਡ। ਚਲੋ ਜੀ, ਪਲੇਟ ਆ ਗਈ ਸਾਡੀ ਰੈਡੀ। ਅਤੇ ਖਾਣੇ ਸਾਰੇ ਸਰਬਜੀਤ ਨੇ, ਮੈਂ ਤਾਂ ਸਿਰਫ ਇੱਕ ਹੀ ਪੀਸ ਲੈਣਾ। ਆਪਾਂ ਲਿਆ ਜੀ ਇੱਕ ਪੀਸ ਇਹਦੇ 'ਚੋਂ ਟੇਸਟ ਕਰਨ ਵਾਸਤੇ, ਮੈਂ ਜ਼ਿਆਦਾ ਖਾਂਦਾ ਨਹੀਂ ਇੱਦਾਂ ਦਾ ਤਲਿਆ ਹੋਇਆ। ਅਤੇ ਸਰਬਜੀਤ ਨੇ ਸਾਰੀ ਪਲੇਟ ਚੱਟ ਕਰਤੀ ਅਤੇ ਆਪਣਾ ਮਨਚੂਰੀਅਨ ਕਰਤੇ ਜੀ ਪੈਕ, ਮਨਚੂਰੀਅਨ ਲਏ ਅਤੇ ਹੁਣ ਆ ਗਏ ਆਪਾਂ ਆਪਣੇ ਘਰ ਨੂੰ।